ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਸ ਮੰਤਰ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਇਸ ਮੰਤਰ ਦੀ ਮਹਿਮਾ, ਇਸ ਮੰਤਰ ਦੀ ਤਾਕਤ ਦੇ ਬਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਰ ਅੰਗ ਦੇ ਵਿੱਚ ਦੱਸਿਆ ਗਿਆ ਹੈ ਕਿ ਹਰ ਅੰਗ ਦੇ ਵਿੱਚ, ਹਰ ਬਾਣੀ, ਹਰ ਸ਼ਬਦ ਦੇ ਵਿੱਚ ਇਸ ਮੰਤਰ ਦੀ ਮਹਿਮਾ, ਇਸ ਮੰਤਰ ਦੀ ਤਾਕਤ ਦੇ ਬਾਰੇ ਦੱਸਿਆ ਹੈ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਿਸ ਦਿਨ ਜਿਸ ਵੇਲੇ ਘੜੀ ਦੇ ਵਿੱਚ ਇਹ ਮੰਤਰ ਸਾਡੀ ਰਸਨਾ ਦੇ ਉੱਤੇ ਆ ਜਾਵੇ, ਸਾਡੀ ਰਸਨਾ ਦੇ ਵਿੱਚੋਂ ਇਹ ਮੰਤਰ ਉਚਾਰਨ ਹੋ ਜਾਵੇ, ਉਸ ਵੇਲੇ ਤੋਂ ਹੀ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ। ਇਹ ਨਹੀਂ ਕਿ ਆਪਾਂ ਅੱਜ ਜਾਪ ਕਰ ਰਹੇ ਹਾਂ, ਅੱਜ ਇਹ ਮੰਤਰ ਪੜ੍ਹ ਰਹੇ ਹਾਂ ਤਾਂ ਇਹਦਾ ਫਲ ਸਾਨੂੰ ਰੁਕ ਕੇ ਮਿਲੇਗਾ। ਕਹਿੰਦੇ ਹਨ ਨਾਲ ਦੀ ਨਾਲ ਇਸ ਮੰਤਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਉਹ ਗੱਲ ਵੱਖਰੀ ਹੈ ਕਿ ਸਾਨੂੰ ਪਤਾ ਨਹੀਂ ਲੱਗਦਾ, ਪਰ ਇਹ ਮੰਤਰ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਜਦੋਂ ਇਹ ਸਾਡੀ ਰਸਨਾ ਦੇ ਉੱਤੇ ਇਹ ਮੰਤਰ ਆ ਗਿਆ, ਇਹ ਸ਼ਬਦ ਆ ਗਿਆ, ਨਾਲ ਦੀ ਨਾਲ ਸਾਡੇ ਪੁੰਨ ਬਣਨੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਸਾਡੇ ਮਾੜੇ ਕਰਮਾਂ ਦੇ ਲੇਖੇ ਮਿਟਣੇ ਸ਼ੁਰੂ ਹੋ ਜਾਣਗੇ। ਇੰਨੀ ਪਾਵਰ ਹੈ, ਇੰਨੀ ਤਾਕਤ ਹੈ ਇਸ ਮੰਤਰ ਦੇ ਵਿੱਚ। ਇਸ ਸ਼ਬਦ ਦੇ ਵਿੱਚ ਮਹਾਂਪੁਰਖ ਜੀ, ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਲੋਕ ਦੁਨਿਆਵੀ ਕਰਜ਼ੇ ਤੋਂ ਬਹੁਤ ਦੁਖੀ ਪਰੇਸ਼ਾਨ ਰਹਿੰਦੇ ਨੇ। ਕਹਿੰਦੇ ਨੇ ਕਿ ਸਾਡੇ ਕਰਜ਼ਾ ਚੜ੍ਹ ਗਿਆ ਹੈ, ਅਸੀਂ ਬੜੇ ਦੁਖੀ ਹਾਂ, ਪਰੇਸ਼ਾਨ ਹਾਂ। ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ, ਦੁਨਿਆਵੀ ਕਰਜ਼ਾ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਦੁਨਿਆਵੀ ਦੁੱਖ ਤਾਂ ਬਹੁਤ ਛੋਟੀ ਜਿਹੀ ਗੱਲ ਹੈ। ਇਸ ਮੰਤਰ ਦੇ ਅੱਗੇ, ਇਸ ਮੰਤਰ ਦੇ ਜਾਪ ਕਰਨ ਦੇ ਨਾਲ ਸਾਡੇ ਕਈ ਕਰਮਾਂ ਦੇ ਕਰਜ਼ੇ ਸਾਡੇ ਸਿਰ ਤੋਂ ਲਹਿ ਸਕਦੇ ਹਨ। ਜੋ ਅਸੀਂ ਪਾਪਾਂ ਦੀ ਪੰਡ, ਜੋ ਮਾੜੇ ਕਰਮਾਂ ਦੇ ਲੇਖ ਨਾਲ ਨਾਲ ਲਈ ਫਿਰਦੇ ਹਾਂ, ਉਹ ਸਾਰੇ ਲੇਖੇ ਮਿਟ ਸਕਦੇ ਹਨ ਇਸ ਮੰਤਰ ਦਾ ਜਾਪ ਕੀਤਿਆਂ। ਤਾਂ ਇਹ ਮੰਤਰ ਕਿਹੜਾ ਹੈ? ਇਹ ਮੰਤਰ ਗੁਰੂ ਮੰਤਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼। ਜਦੋਂ ਅਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਜੀ ਦਾ ਉਚਾਰਨ ਕਰਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ। ਤਾਂ ਰੋਜ਼ ਸਵੇਰੇ ਉੱਠ ਕੇ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਜਿੰਨਾ ਵੀ ਸਮਾਂ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪ ਸਕੀਏ ਤਾਂ ਜਪਣਾ ਹੈ। ਕਿਉਂਕਿ ਭਾਵੇਂ ਆਪਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਕਈ ਭੈਣ ਭਰਾ japji sahib ਜੀ ਦੀ ਬਾਣੀ ਪੜ੍ਹਦੇ ਹਨ, ਕਈ ਭੈਣ ਭਰਾਵਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੈ ਕਿ ਉਹ ਪੰਜ ਬਾਣੀਆਂ ਦਾ ਨਿਤਨੇਮ ਵੀ ਕਰਦੇ ਹਨ।
Sukhmani sahib ਜੀ ਦੀ ਬਾਣੀ ਵੀ ਪੜ੍ਹਦੇ ਹੋਣਗੇ। ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਨਿਤਨੇਮ ਵੀ ਕਰਨਾ ਹੈ, ਪਰ ਨਾਲ ਦੀ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਾਪ ਕਰਨਾ ਹੈ, ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰਨਾ ਹੈ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਿੱਠੀ ਨਿੱਘੀ ਬਾਣੀ, sukhmani sahib ਜੀ ਦੀ ਬਾਣੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪ੍ਰਭੂ ਦੇ ਸਿਮਰਨ ਦੇ ਬਾਰੇ ਦੱਸਿਆ ਹੈ ਕਿ ਪ੍ਰਭੂ ਦਾ ਸਿਮਰਨ ਕਰਕੇ ਕਿੰਜ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੁੰਦੇ ਨੇ, ਕਿੰਜ ਉਸ ਪ੍ਰਭੂ ਦਾ ਸਿਮਰਨ ਕਰਕੇ ਅਸੀਂ ਜਮਾਂ ਦੀ ਮਾਰ ਤੋਂ ਬਚ ਸਕਦੇ ਹਾਂ, ਸਾਡੀ ਮੁਕਤੀ ਹੋ ਸਕਦੀ ਹੈ। ਹਰ ਵਿਸ਼ੇ ਦੇ ਉੱਤੇ ਸਾਨੂੰ sukhmani sahib ਜੀ ਦੀ ਪਹਿਲੀ ਅਸ਼ਟਪਦੀ ਦੇ ਵਿੱਚ ਸਮਝਾਇਆ ਹੈ ਕਿ ਉਹ ਪ੍ਰਭੂ ਦਾ ਸਿਮਰਨ, ਉਸ ਹਰੀ ਦਾ ਸਿਮਰਨ ਕੀਤਿਆਂ ਕਿਸ ਤਰ੍ਹਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੁੰਦੇ ਹਨ। ਤਾਂ ਉਹ ਪ੍ਰਭੂ, ਉਹ ਹਰੀ ਕੌਣ ਹੈ? ਉਹ ਹੈ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜਪਣਾ ਆਪਾਂ ਰੋਜ਼ ਸਵੇਰੇ ਉੱਠ ਕੇ। ਹੁਣ ਇੱਥੇ ਕਈ ਭੈਣ ਭਰਾ ਕਹਿੰਦੇ ਹਨ ਕਿ ਅਸੀਂ ਗੁਰਬਾਣੀ ਦਾ ਪਾਠ ਤਾਂ ਕਰਦੇ ਹਾਂ ਪਰ ਸਿਮਰਨ ਨਹੀਂ ਕਰਦੇ। ਕਿਉਂਕਿ ਸਿਮਰਨ ਇਸ ਕਰਕੇ ਨਹੀਂ ਕਰਦੇ ਕਿਉਂਕਿ ਮਨ ਨਹੀਂ ਜੁੜਦਾ। ਕਹਿੰਦੇ ਜਦੋਂ ਹੀ ਅਸੀਂ ਅੱਖਾਂ ਬੰਦ ਕਰਕੇ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡਾ ਮਨ ਕਿਤੇ ਨਾ ਕਿਤੇ ਪਹੁੰਚ ਜਾਂਦਾ ਹੈ, ਤਾਂ ਮਨ ਨੇ ਆਪਣਾ ਕੰਮ ਕਰਨਾ ਹੈ। ਜਦੋਂ ਹੀ ਅਸੀਂ ਉਹ ਮਾਲਕ ਦਾ ਨਾਮ ਜਪਦੇ ਹਾਂ, ਮਾਲਕ ਦੀ ਗੱਲ ਕਰਦੇ ਹਾਂ, ਤਾਂ ਇਹ ਮਨ ਨੇ ਸਾਨੂੰ ਹੋਰ ਪਾਸੇ ਲਾਉਣ ਦੀ ਪੂਰੀ ਕੋਸ਼ਿਸ਼ ਕਰਨੀ ਹੈ। ਇਹ ਮਨ ਸਾਨੂੰ ਦੂਰ ਦੀਆਂ ਸੈਰਾਂ 'ਤੇ ਲਿਜਾਵੇਗਾ, ਪਰ ਆਪਾਂ ਵਾਰ-ਵਾਰ ਇਸ ਮਨ ਨੂੰ ਖਿੱਚ ਕੇ ਲੈ ਕੇ ਆਉਣਾ ਹੈ, ਆਪਣੇ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਇਹ ਮਨ ਨੂੰ ਟਿਕਾਉਣ ਦੇ ਲਈ ਹੀ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ। ਜੇ ਮਨ ਟਿਕ ਗਿਆ ਫਿਰ ਤਾਂ ਇਹਨੇ ਆਪਣੇ ਆਪ ਹੀ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜੇ ਰਹਿਣਾ ਹੈ। ਫਿਰ ਸਾਨੂੰ ਕੋਈ ਵੀ ਕੋਸ਼ਿਸ਼, ਸਾਨੂੰ ਕੋਈ ਵੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਵਾਰ-ਵਾਰ ਭੱਜਦਾ ਹੈ, ਆਪਾਂ ਇਹਨੂੰ ਫੜ ਫੜ ਕੇ ਲਿਆ ਕੇ ਗੁਰੂ ਦੇ ਨਾਮ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ ਜੋੜਨਾ ਹੈ। ਸਿਰਫ ਇਸ ਕਾਰਨ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਨਹੀਂ ਛੱਡਣਾ ਕਿ ਸਾਡਾ ਮਨ ਨਹੀਂ ਟਿਕਦਾ। ਮਨ ਜ਼ਰੂਰ ਟਿਕੇਗਾ ਜਦੋਂ ਅਸੀਂ ਇਹਨੂੰ ਵਾਰ-ਵਾਰ ਗੁਰੂ ਦੇ ਚਰਨਾਂ ਦੇ ਨਾਲ ਜੋੜਾਂਗੇ। ਤਾਂ ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਅੱਖਾਂ ਬੰਦ ਕਰਕੇ ਆਪਣੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਕਰਕੇ ਇਕਾਂਤ ਜਗ੍ਹਾ ਦੇ ਵਿੱਚ ਬੈਠ ਜਾਣਾ ਹੈ। ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰਨਾ ਹੈ। ਵਾਹਿਗੁਰੂ ਜੀ ਦਾ ਸਿਮਰਨ ਕਰਨ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰਕੇ ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ੋ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਿਮਰਨ ਕਰਨਾ ਸ਼ੁਰੂ ਕਰਨਾ ਹੈ। ਇੱਕ ਨਾ ਇੱਕ ਦਿਨ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਇਹ ਮਨ ਟਿਕ ਜਾਵੇਗਾ, ਪਰ ਜਿੰਨੀ ਦੇਰ ਤੱਕ ਇਹ ਗੁਰੂ ਚਰਨਾਂ ਦੇ ਵਿੱਚ ਨਹੀਂ ਟਿਕਦਾ, ਇਹਨੂੰ ਟਿਕਾਉਣ ਦਾ ਯਤਨ ਕਰਨਾ ਹੈ। ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਕਈ ਭੈਣ ਭਰਾ ਕਹਿ ਦਿੰਦੇ ਹਨ ਕਿ ਸਾਡਾ ਮਨ ਨਹੀਂ ਜੁੜਦਾ, ਅਸੀਂ ਇਸੇ ਕਰਕੇ ਸਿਮਰਨ ਨਹੀਂ ਕਰਦੇ, ਇਸੇ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰਦੇ। ਉਹਨਾਂ ਨੂੰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਹਨ, ਬੜੀ ਸੋਹਣੀ ਉਦਾਹਰਨ ਦੇ ਕੇ ਸਮਝਾਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਨੇ ਕਿ ਮੰਨ ਲਓ ਜਿੱਥੇ ਆਪਾਂ ਕੰਮ ਕਰਦੇ ਹਾਂ, ਜਿੱਥੇ ਆਪਾਂ ਨੌਕਰੀ ਕਰਦੇ ਹਾਂ, ਇੱਕ ਵਾਰ-ਵਾਰ ਆਪਣੀ ਡਿਊਟੀ 'ਤੇ ਪਹੁੰਚ ਇੱਕ ਵਾਰ ਆਪਾਂ ਆਪਣੀ ਡਿਊਟੀ 'ਤੇ ਪਹੁੰਚ ਗਏ, ਸਮੇਂ ਸਿਰ ਪਹੁੰਚ ਗਏ, ਉੱਥੇ ਜਾ ਕੇ ਆਪਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਕੰਮ ਦੇ ਵਿੱਚ ਸਾਡਾ ਮਨ ਜੁੜੇ ਉਹ ਕੰਮ ਦੇ ਵਿੱਚ ਸਾਡਾ ਮਨ ਜੁੜੇ ਚਾਹੇ ਨਾ ਜੁੜੇ, ਪਰ ਅਸੀਂ ਆਪਣੀ ਡਿਊਟੀ ਨਿਭਾਉਣੀ ਹੈ। ਸਾਨੂੰ ਤਨਖਾਹ ਜ਼ਰੂਰ ਮਿਲੇਗੀ, ਸਾਡੇ ਮਾਲਕ ਨੂੰ ਸਾਨੂੰ ਤਨਖਾਹ ਦੇਣੀ ਪੈਣੀ ਹੈ। ਉਸੇ ਹੀ ਤਰ੍ਹਾਂ ਜਦੋਂ ਅਸੀਂ ਰੋਜ਼ ਸਵੇਰੇ ਉੱਠ ਕੇ ਆਪਣਾ ਨੇਮ ਨਿਭਾਉਂਦੇ ਹਾਂ, ਉੱਠ ਕੇ ਇਸ਼ਨਾਨ ਕਰਕੇ ਬਾਣੀ ਦਾ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਮਨ ਜੁੜੇ ਚਾਹੇ ਨਾ ਜੁੜੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਆ ਜਾਂਦੇ ਹਾਂ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਇਹ ਤਾਂ ਪਤਾ ਹੈ ਕਿ ਮੇਰਾ ਪਿਆਰਾ ਬੈਠਾ ਹੈ, ਅਤੇ ਉਹਨਾਂ ਮਨੁੱਖਾਂ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਿਆਦਾ ਖੁਸ਼ ਹੁੰਦੇ ਹਨ ਜਿਨ੍ਹਾਂ ਦਾ ਮਨ ਨਹੀਂ ਜੁੜਦਾ, ਪਰ ਫਿਰ ਵੀ ਰੋਜ਼ ਬੈਠ ਕੇ ਮਨ ਜੋੜਨ ਦੀ ਕੋਸ਼ਿਸ਼ ਕਰਦੇ ਹਨ। ਮਨ ਜੁੜੇ ਚਾਹੇ ਨਾ ਜੁੜੇ, ਰੋਜ਼ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਸਿਮਰਨ ਕਰਨਾ ਹੈ। ਸਮਝੋ ਕਿ ਆਪਾਂ ਲਾਈਨ ਦੇ ਵਿੱਚ ਲੱਗ ਗਏ ਹਾਂ। ਜਿਸ ਦਿਨ ਤੋਂ ਆਪਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਤਾਂ ਸਮਝੋ ਆਪਾਂ ਲਾਈਨ ਦੇ ਵਿੱਚ ਲੱਗੇ ਹਾਂ, ਤਾਂ ਇੱਕ ਵਾਰ ਇੱਕ ਦਿਨ ਸਾਡੀ ਵਾਰੀ ਜ਼ਰੂਰ ਆਵੇਗੀ, ਇਸ ਗੱਲ ਦਾ ਭਰੋਸਾ ਰੱਖਣਾ ਹੈ। ਤੇ ਫਿਰ ਆਓ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੀਏ, ਗੁਰਬਾਣੀ ਦਾ ਪਾਠ ਕਰੀਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਰੋ ਕਿਰਪਾ, ਸਾਡੇ ਵੀ ਜਨਮਾਂ ਜਨਮਾਂ ਦੇ ਜੋ ਕਰਜ਼ੇ ਸਾਡੇ ਸਿਰ 'ਤੇ ਚੜ੍ਹੇ ਹਨ, ਕਿਉਂਕਿ ਇਹ ਕਰਜ਼ਿਆਂ ਕਰਕੇ ਹੀ ਅਸੀਂ ਮਾਲਕ ਦੇ ਚਰਨਾਂ ਦੇ ਨਾਲ ਨਹੀਂ ਜੁੜ ਰਹੇ। ਜਦੋਂ ਮਾੜੇ ਕਰਮ ਜ਼ਿਆਦਾ ਵੱਧ ਜਾਂਦੇ ਹਨ, ਤਾਂ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ, ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰੀਏ, ਉਹਨਾਂ ਦੀ ਸਿਫਤ ਸਲਾਹ ਕਰੀਏ। ਸ਼ੁਰੂਆਤ ਮੂਲ ਮੰਤਰ ਜੀ ਦੇ ਜਾਪ ਤੋਂ ਕਰੀਏ। ਪੰਦਰਾਂ ਮਿੰਟ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ, ਤਾਂ ਦੇਖਣਾ ਵਾਹਿਗੁਰੂ ਅਕਾਲ ਪੁਰਖ ਜੀ ਝੋਲੀ ਦੇ ਵਿੱਚ ਦਾਤਾ ਪਾ ਦੇਣਗੇ, ਜੋ ਸਾਡੇ ਲੇਖਾਂ ਦੇ ਵਿੱਚ, ਕਰਮਾਂ ਦੇ ਵਿੱਚ ਨਹੀਂ ਲਿਖਿਆ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।